ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਵਹਿੜਾਂ ਦਿਖਾਵਾਂਗੇ, ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮਹਿੰਦਰ ਸਿੰਘ, ਪਿੰਡ ਗੌਂਸਪੁਰਾ, ਜ਼ਿਲ੍ਹਾ ਬਠਿੰਡਾ, ਰਾਮਪੁਰਾ ਫੂਲ ਤਹਿਸੀਲ ਹੈ ਜੀ ਆਪਣੀ। ਨਾਲ ਆਪਣੇ ਭਗਤਾ sladpura ਜ਼ਿਲ੍ਹਾ ਰਹਿ ਗਿਆ ਜੀ।
ਠੀਕ ਹੈ।
ਬਰਨਾਲਾ ਰੋਡ ਤੇ ਆਪਣਾ ਪਿੰਡ ਹੈ ਜੀ।
ਮੋਬਾਈਲ ਨੰਬਰ ਆਪਣਾ?
ਅਠੱਤਰ ਇੱਕ ਸੰਤਾਲੀ ਬਹੱਤਰ ਦੋ ਸੌ ਅਠੱਤਰ ਜੀ।
ਅਠੱਤਰ ਇੱਕ ਸੰਤਾਲੀ ਬਹੱਤਰ ਦੋ ਸੌ ਅਠੱਤਰ।
ਬਹੱਤਰ ਦੋ ਸੌ ਅਠੱਤਰ ਜੀ। ਹਾਂਜੀ।
ਜਿਹੜੀ ਪਹਿਲੇ ਨੰਬਰ ਆਪਾਂ ਜਰਸੀ ਦੇਖੀ ਜਾਂਦੇ ਹਾਂ, ਕਿਹੜਾ ਸੂਆ ਹੈ?
ਇਹ ਖੀਰੀ ਵੱਛੀ ਸੂਈ ਹੈ ਪਹਿਲੇ ਸੂਏ।
ਖੀਰੀ ਵੱਛੀ, ਪਹਿਲਾ ਸੂਆ। ਕਹਿਮਾ ਦੇਣਾ ਸੂਈ ਨੂੰ?
ਇਹਨੂੰ ਦੂਜਾ ਦਿਨ ਆ ਜੀ।
ਬੱਚਾ ਕੀ ਦਿੱਤਾ ਨੇ?
ਇਹਨੇ ਬੱਚਾ ਦਿੱਤਾ ਜੀ।
ਜਰਸੀ ਦਾ ਬੱਚਾ।
ਹਾਂਜੀ।
ਤੇ ਮੂੰਹੋਂ ਖੀਰੀ ਹੈ ਹਨਾ?
ਖੀਰੀ ਹੈ, ਪੂਰੀ ਵੱਡੀ ਆ ਪੰਜਾਬ ਵਾਲੀ, ਐ ਨਹੀਂ ਕਦੇ ਛੋਟੀ ਜਿਹੀ ਆ। ਦੇਖ ਲਓ ਕੱਦ ਮੇਰਾ ਕਿੱਡਾ।
ਠੀਕ ਹੈ, ਫੁੱਲ ਸਾਈਜ਼ ਦੇ ਵਿੱਚ ਆ।
ਫੁੱਲ ਸਾਈਜ਼ ਦਾ।
ਠੀਕ ਹੈ।
ਹਾਂਜੀ।
ਤੇ ਬੌਲਾ ਕਿੰਨਾ ਕੁ ਇਸ ਵਕਤ?
ਪੰਦਰਾਂ ਕਿਲੋ ਮੈਂ ਮਿਣ ਕੇ ਦੇ ਦੇਂਗੇ ਆਪਾਂ ਜੀ।
ਠੀਕ ਹੈ, ਸਾਢੇ ਸੱਤ ਦਾ ਟਾਈਮ ਦਾ ਜਾਵਾ।
ਹਾਂਜੀ ਹਾਂਜੀ ਹਾਂਜੀ।
ਤੇ ਲਗਭਗ ਅੰਦਾਜ਼ਾ ਫਿਰ ਕੀ ਆਪਣੇ ਤੋਂ ਵੀ ਪੰਦਰਾਂ ਕਿਲੋ ਠੀਕ ਹੈ, ਰੇਂਜ ਇਹਦੀ ਕੀ ਹੋਊਗੀ?
ਇਹਦਾ ਵੀਹ ਪਲੱਸ ਦੇਊਗੀ। ਰੇਂਜ ਹੋਊਗੀ ਪਚਾਸੀ ਹਜ਼ਾਰ।
ਗੁੰਜਾਇਸ਼ ਹੋ ਜੂਗੀ?
ਹਾਂਜੀ, ਗੁੰਜਾਇਸ਼ ਹੋ ਜਾਊਗੀ।
ਤੇ ਚੋਣ ਚਵਾ ਦੀ ਓਕੇ ਬਿਲਕੁਲ?
ਪੂਰੀ ਸੀਲ ਠੰਡੀ, ਜਿਵੇਂ ਮਰਜ਼ੀ ਹੱਥ ਥਣ ਖਿੱਚ ਜਾਓ, ਦੇਖੋ।
ਠੀਕ ਹੈ।
ਛੱਡ ਵੀ ਨਹੀਂ ਚੱਕਦੀ।
ਠੀਕ ਹੈ ਠੀਕ ਹੈ, ਤੋਰੀ ਬਾਹਰ ਨੂੰ। ਸੋ ਵੀਰੋ ਪਚਾਸੀ ਹਜ਼ਾਰ ਰੁਪਏ ਕੀਮਤ ਆ, ਚੌਦਾਂ ਪੰਦਰਾਂ ਲੀਟਰ ਦੁੱਧ ਇਸ ਵਕਤ ਇਹ ਥੱਲੇ ਹਾਜ਼ਰ ਆ। ਬੱਚਾ ਮੇਲ ਕਾਫ ਆ ਤੇ ਆਪਣੇ ਘਰੇ ਸੂਈ ਹੈ, ਸੂਈ ਵੀ ਲਿਆਂਦੀ ਹੈ ਜੀ?
ਇਹ ਆਪਣੇ ਘਰੇ ਸੂਈ ਹੈ ਜੀ।
ਠੀਕ ਹੈ, ਸੋ ਵੀਰ ਦੇ ਘਰੇ ਸੂਈ ਆ। ਸੋ ਵੀਰੋ ਕੱਦ ਕਾਠ ਵਗੈਰਾ ਤੇ ਬੋਡੀ ਸਟਰਕਚਰ ਵਗੈਰਾ ਦੇਖ ਸਕਦੇ ਹੋ ਤੇ ਪੂਰੀ ਸਾਫ ਸੁਥਰੀ। ਤੇ ਬਾਕੀ ਉਰੇ ਕਰੀ ਮੇਰੇ ਮੂੰਹ ਇਹਦਾ ਮੂੰਹ ਕਰੀਏ ਉਰੇ ਨੂੰ। ਸੋ ਦੇਖੋ ਮੂੰਹ ਮੱਥਾ ਦੇਖੋ, ਚਾਪੜ ਵਰਗਾ ਪਿਆ।
ਬਾਕੀ ਆ ਦੰਦ ਵੀ ਦੇਖੋ ਮਾਰ ਮਾਰ
ਮੰਨ ਕੇ ਦਿਖਾਉਣੀ ਸੀ,
ਬੰਨ ਕੇ ਰੱਖੋ।
ਦੇ ਕੇ ਖੀਰੀ ਆ ਜਮਾ। ਲੈ ਚੱਲ ਭਾਈ ਮੰਨ ਲਾ ਉੱਥੇ। ਸੋ ਮੂੰਹੋਂ ਬਿਲਕੁਲ ਖੀਰੀ ਆ, ਪਚਾਸੀ ਹਜ਼ਾਰ ਰੁਪਇਆ ਕੀਮਤ ਆ। ਤੇ ਕੱਦ ਕਾਠ ਦੇਖੋ, ਜਿੰਦ ਜਾਨ ਲੇਵਾ ਦੇਖੋ, ਕਿਆ ਬਾਤ ਆ, ਕਾਰੋਬਾਰ ਤੋਂ ਲੈ ਕੇ ਤੁਰਿਆ ਨਹੀਂ ਜਾਂਦਾ। ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਇਸ ਵਕਤ ਗਿਆਰਾਂ ਕੁ ਵਜੇ ਦਾ ਹੋਊਗਾ, ਉਸ ਹਿਸਾਬ ਨਾਲ ਗੈਸ ਕਰ ਲਿਓ। ਸੋ ਵੀਰੋ ਚਵਾਈ ਵਗੈਰਾ ਦੇਖੋ ਇਹਦੀ, ਪੂਰਾ ਮੋਟਾ ਮੋਟਾ ਸਾਫ ਸੁਥਰਾ ਚੋਣ ਆ। ਤੇ ਮਗਰ ਥਣਾ ਵੀਰ ਮਾਰ ਦੀ ਤਰ੍ਹਾਂ
ਦੇਖੋ।
ਦੇਖੋ, ਚਵਾਈ ਪੂਰੀ ਓਕੇ ਜਮਾ। ਠੀਕ ਹੈ, ਬਸ ਓਕੇ ਜਮਾ। ਤੇ ਚਵਾਈ ਵਗੈਰਾ ਪੂਰੀ ਓਕੇ, ਸਾਫ ਸੁਥਰੀ, ਪਚਾਸੀ ਹਜ਼ਾਰ ਰੁਪਏ ਕੀਮਤ ਆ। ਤੇ ਹਵਾਨੇ ਤੇ ਨਾੜਾ ਵਗੈਰਾ ਦੇਖ ਸਕਦੇ ਹੋ, ਪਸਮਾ ਵਗੈਰਾ ਦੇਖੋ, ਹੁਣ ਬੱਚਾ ਲੱਗਿਆ ਇਹਨੂੰ, ਪੂਰੀ ਸਾਫ ਸੁਥਰੀ ਚੰਗੀ, ਵੀਹ ਕਿਲੋ ਦੁੱਧ ਆਰਾਮ ਨਾਲ ਪਾ ਦੂ। ਚੌਦਾਂ ਪੰਦਰਾਂ ਚੌਦਾਂ ਪੰਦਰਾਂ ਲੀਟਰ ਬੋਲਾ ਇਸ ਵਕਤ ਥੱਲੇ ਹਾਜ਼ਰ ਰੈਡੀ ਹੈ ਜਿਹੜਾ ਜਮਾ। ਤੇ ਫਿਰ ਅੱਗੇ ਜਿਹੜੀ ਬੈਠ ਦੇਖੀ ਨੇ ਆਪਾਂ ਜਰਸੀ,
ਇਹ ਤੋਕੜ ਗੱਭਣ ਆ ਜੀ, ਸਾਢੇ ਤਿੰਨ ਮਹੀਨਿਆਂ ਦੀ।
ਕਿੰਨੇ ਟਾਈਮ ਦੀ ਗੱਭਣ ਹੈ? ਆਪਾਂ ਚੈੱਕ ਕਰਾ ਕੇ ਲੈਂਦੀ ਹੈ?
ਹਾਂਜੀ, ਗਾਰੰਟੀ ਆਪਣੀ ਵੀਡੀਓ ਤੋਂ ਹੀ ਕਹਿੰਦੇ ਆ, ਬਾਕੀ ਜਿਹਨੇ ਚੈੱਕ ਕਰਾਉਣ ਕਰਾ ਲੂਗਾ।
ਠੀਕ ਹੈ, ਆਪਾਂ ਚੈੱਕ ਕਰਵਾ ਕੇ ਦਿਓ ਵੈਸੇ ਕੱਲ੍ਹ ਨੂੰ ਕੀ ਉਹਨਾਂ ਨੂੰ।
ਹਾਂਜੀ ਹਾਂਜੀ ਹਾਂਜੀ, ਚੈੱਕ ਕਰਾ ਕੇ।
ਤੇ ਦੁੱਧ ਕਿੰਨਾ ਇਸ ਵਕਤ ਥੱਲੇ?
ਅੱਠ ਕਿਲੋ ਪੂਰਾ ਕੰਡੇ ਵਾਲਾ, ਦਸ ਕਿਲੋ ਦਾ ਸੀ, ਘੱਟ ਗਈ ਥੋੜਾ, ਉਪਰਾ ਕਰ ਗਈ।
ਚਾਰ ਕਿਲੋ ਟਾਈਮ ਦੁੱਧ ਹਾਜ਼ਰ ਆ, ਸਾਢੇ ਤਿੰਨ ਮਹੀਨੇ ਗੱਭਣ, ਚੈੱਕ ਪਾਸ।
ਹਾਂਜੀ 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 ਹਾਂਜੀ।
ਤੇ ਰੇਟ ਇਹਦਾ ਕੀ ਆ?
ਰੇਟ ਇਹ ਦੇਣ ਲੈਣ ਪੈਂਤੀ ਹਜ਼ਾਰ ਹੈ ਜੀ।
ਤੋਰੀ ਬਾਹਰ ਨੂੰ। ਸੋ ਵੀਰ ਪੈਂਤੀ ਹਜ਼ਾਰ ਰੁਪਿਆ ਵੀਰ ਨੇ ਦੱਸਿਆ ਦੇਣ ਲੈਣ ਇਹਦਾ ਰੇਟ ਆ। ਸਾਢੇ ਤਿੰਨ ਮਹੀਨੇ ਗੱਭਣ, ਚੈੱਕ ਪਾਸ ਆ। ਵੀਰ ਦੀ ਆਪਦੀ ਚੈੱਕ ਕਰਵਾਈ ਵੀ, ਫਰਜ਼ ਤੁਹਾਡਾ ਬਣਦਾ ਜਿਹੜਾ ਵੀਰ ਖਰੀਦੂ ਇਹਨੂੰ ਤੇ ਆਪਦੀ ਤਸੱਲੀ ਕਰਕੇ ਲੈ ਕੇ ਜਾਇਓ, ਕੱਲ੍ਹ ਨੂੰ ਕਿਸੇ ਗੱਲ ਦੀ ਕੋਈ ਦਿੱਕਤ ਨਾ ਆਵੇ।
ਹਾਂਜੀ,
ਸੋ ਦੇਖੋ ਮੂੰਹ ਮੱਥਾ, ਕੱਦ ਕਾਠ, ਜਿੰਦ ਜਾਨ ਬਹੁਤ ਆ ਹਵਾਨੇ ਦੇ ਨਾੜਾ ਨੂੜਾ।
ਪੂਰੀ ਵੱਡੀ ਐ ਨਹੀਂ ਛੋਟੀ ਕੋਈ ਲੰਬਾਈ ਚ।
ਠੀਕ ਹੈ, ਥੋੜੀ ਫਿੱਕੀ ਰਹੀ ਵੀ ਆ ਹਨਾ, ਮਤਲਬ ਸਾਂਭੀ ਜਾਵੇ ਮੂਹਰੇ ਚੰਗੇ ਵੀ ਪਚਾਸੀ ਨੱਬੇ ਵਾਲੇ ਘਰਾਂ ਜਾਊਗੀ।
ਹਾਂਜੀ ਹਾਂਜੀ, ਸਮੀ ਨਹੀਂ ਥੋੜੀ ਜੀ। ਹਾਂਜੀ ਹਾਂਜੀ,
ਸੋ ਦੇਖੋ ਤੋਰਾ ਵਗੈਰਾ ਚੰਗਾ ਸਾਫ ਸੁਥਰਾ, ਥੋੜੇ ਨੌ ਲਹਾਉਣ ਵਾਲੇ ਇਹਦੇ ਤੇ ਬੇਗੌਰੀ ਜੋ ਹੋਈ ਵੀ ਜਿੱਥੋਂ ਆਈ ਵੀ ਆ। ਸੋ ਦੇਖੋ ਥੱਲੇ ਨੌ ਜ਼ਰੂਰ ਹੈਗਾ ਲਾਉਣ ਵਾਲੇ, ਨੌ ਦਾ ਕਰਕੇ ਥੋੜਾ ਤੋਰਾ ਇਦਾਂ ਲੱਗਦਾ ਤੇ ਬਾਕੀ ਲੇਵਾ ਚੰਗਾ ਸਾਫ ਸੁਥਰਾ ਇਹਦਾ। ਪੈਂਤੀ ਹਜ਼ਾਰ ਰੁਪਏ ਕੀਮਤ, ਸਾਢੇ ਤਿੰਨ, ਠੀਕ ਹੈ, ਸਾਢੇ ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ ਜਮਾ।
ਪੂਰੀ ਸੀਲ ਠੰਡੀ ਆ ਦੇਖੋ। ਹਾਂਜੀ ਹਾਂਜੀ,
ਤੇ ਵੀਰੇ ਤੀਜੇ ਨੰਬਰ ਜਿਹੜੀ ਵੈੜ ਦੇਖੀ ਜਾਂਦੇ ਆ,
ਇਹ ਪਲੂਣ ਸੁੰਦੀ, ਚਾਰ ਦੰਦ ਬੱਚੀ ਹੈ ਜੀ।
ਪਲੂਣ ਚਾਰ ਦੰਦ, ਪਹਿਲਾ ਸੂਆ ਸੂੰਦੀ ਆ, ਕੈ ਕੁ ਦਿਨ ਲੈਂਦੀ ਆ, ਕਿੰਨਾ ਕੁ ਦੁੱਧ ਦੇ ਦੂਗੀ,
ਹਾਂਜੀ, ਪੰਜ ਦਿਨ ਬਾਕੀ ਹੈ ਜੀ। ਦੁੱਧ ਦੇ ਦੂ ਸਤਾਰਾਂ ਅਠਾਰਾਂ ਕਿਲੋ ਜੀ।
ਭਾਅ ਇਹਦਾ ਕੀ ਹੈ ਜੀ?
ਇਹ ਦੇ ਦੇ ਪਚਵੰਜਾ ਹਜ਼ਾਰ ਦੀ, ਹਾਂ ਨਾ ਹੀ ਆ ਜੀ।
ਤੋਰੀ ਬਾਹਰ ਨੂੰ। ਸੋ ਵੀਰੇ ਪਚਵੰਜਾ ਹਜ਼ਾਰ ਦੀ ਹਾਂ ਨਾ, ਪਲੂਣ ਪਹਿਲਾ ਸੂਆ, ਮੂੰਹੋਂ ਚਾਰ ਦੰਦ ਤੇ ਥੋੜਾ ਭਲਾ ਪਾਉਣ ਲੱਗ ਗਈ ਹਨਾ, ਭਲਾ ਪਾਉਣ ਲੱਗੇ ਇੱਕ ਪਾਸੇ ਬਾ।
ਹਾਂਜੀ ਹਾਂਜੀ, ਚਾਰ ਦੰਦ ਆ ਜੀ ਪਿਓਰ।
ਠੀਕ ਹੈ। ਸੋ ਕੱਦ ਕਾਠ ਦੇਖੋ ਜਿੰਦ ਯਾਰ, ਸਤਾਰਾਂ ਅਠਾਰਾਂ ਕਿਲੋ ਦਾ ਆਰਾਮ ਨਾਲ ਪਾ ਦੂ ਤੇ ਰੇਟ ਸਿਰਫ ਇਹਦਾ ਪਚਵੰਜਾ ਹਜ਼ਾਰ ਰੁਪਈਆ। ਸੋ ਚੰਗੀ ਬਹਿੜੀ ਆ, ਸਾਫ ਸੁਥਰੀ, ਥਣ ਹਵਾਨਾ ਦੇਖੋ ਸੋਹਣਾ ਸਾਫ ਸੁਥਰਾ ਚੰਗਾ ਤੇ ਕੱਦ ਕਾਠ ਬਹੁਤ ਆ ਬੈੜ ਦਾ। ਰੇਟ ਸਿਰਫ ਪਚਵੰਜਾ ਹਜ਼ਾਰ, ਪੰਜ ਜਾਂ ਸੱਤ ਕੁ ਦਿਨ ਹੀ ਸੂਣ ਚ ਬਾਕੀ ਪਏ ਆ ਤੇ ਨਵਾਈ ਧਵਾਈ ਹੁੰਦੀ ਨੇ, ਹੋਰ ਭਾਵੇਂ ਸੱਤਰ ਮੰਗਣ ਦੇ, ਪਰ ਰੇਟ ਵੀਰ ਨੇ ਪਚਵੰਜਾ ਹਜ਼ਾਰ ਕੀਤਾ ਜਾਇਜ਼ ਕਹਿੰਦੇ, ਜੇ ਹਿਸਾਬ ਨਾਲ ਉਸ ਹਿਸਾਬ ਨਾਲ ਮਾਰਜਨ ਆਪਾਂ ਵੈੜ ਦੇ ਦਾਂਗੇ।
ਪੂਰੀ ਸੀਲ ਠੰਡੀ ਹੈ ਵੀ, ਐ ਨਹੀਂ ਸੱਤ ਛੱਡ ਮਾਰੂ ਦੇਖੋ।
ਠੀਕ ਹੈ, ਠੀਕ ਹੈ। ਤੇ ਵੀਰੇ ਚੌਥਾ ਨੰਬਰ ਇਹ ਡੱਬੀ ਵੈੜ ਦੇਖੀ ਨੇ ਆਪਾਂ,
ਇਹ ਦੂਜਾ ਸੂਆ ਸੂਈ ਹੈ ਜੀ।
ਸੂਈ ਵੀ ਆ।
ਹਾਂਜੀ, ਦਸਵਾਂ ਦਿਨ ਸੂਈ ਨੂੰ, ਬੱਚਾ ਮਗਰ।
ਆਹ ਬੱਚਾ ਦਸਵਾਂ ਦਿਨ ਸੂਈ ਨੂੰ, ਦੁੱਧ ਕਿੰਨਾ,
ਹਾਂਜੀ, ਸਤਾਰਾਂ ਕਿਲੋ ਪੂਰਾ ਕੰਡੇ ਵਾਲਾ ਜੀ।
ਭਾਅ ਇਹਦਾ ਕੀ ਆ?
ਇਹ ਦੇ ਦਿਆਂਗੇ ਸਤਾਹਠ ਹਜ਼ਾਰ ਦੀ, ਹਾਂ ਨਾ।
ਸਤਾਹਠ ਹਜ਼ਾਰ ਦੀ, ਦੁੱਧ ਸਤਾਰਾਂ ਲੀਟਰ।
ਹਾਂਜੀ, ਪੂਰੀ ਵੱਡੀ ਐ ਨਹੀਂ ਛੋਟੀ ਹੋਊ ਦੇਖੋ।
ਅੱਠ ਚੋਣ ਚਵਾ ਦੀ ਓਕੇ ਆ।
ਪੂਰੀ ਓਕੇ ਆ, ਸੀਲ ਠੰਡੀ ਦੇਖੋ।
ਠੀਕ ਹੈ, ਕੋਈ ਦਿੱਕਤ ਨਹੀਂ।
ਬਾਕੀ ਆਪਾਂ ਧਾਰਾ ਮਾਰ ਕੇ ਦਿਖਾ ਦਿੰਦੇ ਆ।
ਧੋਰੀ ਇਹਨੂੰ ਕਰਾਂ। ਸੋ ਵੀਰੋ ਧਾਰਾ ਵੀਰ ਕਹਿੰਦਾ ਮਾਰ ਕੇ ਦਿਖਾ ਨਾ, ਸੋਲਾਂ ਸਤਾਰਾਂ ਲੀਟਰ ਦੁੱਧ ਦੇ ਥੱਲੇ ਹਾਜ਼ਰ ਆ। ਕੀਮਤ ਇਹਦੀ ਹੈਗੀ ਆ ਸਤਾਹਠ ਹਜ਼ਾਰ ਰੁਪਈਆ। ਸੂਈ ਸਵਾਈ ਤੇ ਜੇਰ ਜੁਰ ਓਕੇ ਜਮਾ।
ਹਾਂਜੀ, ਜਮਾ ਓਕੇ।
ਬੱਚਾ ਮੇਲ ਕਾਫਾ ਬੱਚਾ ਇਹਦੇ ਵਿੱਚ ਜਿਹੜਾ ਹੈਗਾ। ਸੋ ਬਾਕੀ ਕੱਦ ਕਾਠ ਵਗੈਰਾ ਦੇਖੋ, ਬਹੁਤ ਵੱਡੀ ਵਹਿੜ ਹੈ ਐਚ ਐਫ ਦੀ ਤੇ ਮੇਰੇ ਹਿਸਾਬ ਨਾਲ ਹੋਰ ਵੀ ਦੁੱਧ ਵੱਧ ਜਾਊ ਮਾੜਾ ਮੋਟਾ ਹਨਾ।
ਹਾਂ, ਦੁੱਧ ਵੀਹ ਪਲੱਸ ਕਰ ਦੂਏ, ਦਸਵਾਂ ਦਿਨ ਸੂਈ ਨੂੰ, ਤੜਕੇ ਤੇ ਕਰਦਾ ਜੀ।
ਠੀਕ ਹੈ। ਸੋ ਕੜ ਵਗੈਰਾ ਮਾਰਦੀ ਪਈ ਹੈ, ਦੁੱਧ ਵੀਹ ਲੀਟਰ ਪਾ ਦੂਗੀ ਜਿੰਦ ਜਾਨ ਸਾਂਭੀ ਗਈ ਜਦੋਂ।
ਹਾਂ, ਪੂਰੀ ਨਿੱਗਰ ਆ।
ਸੋ ਨਿੱਕਰ ਨੁੱਕਰ ਬਹੁਤ ਆ, ਵੱਡੀ ਬਹੁਤ ਆ ਸਾਈਜ਼ ਦੇ ਵਿੱਚ, ਚੌੜੀ ਦੇਖੋ ਮਗਰੋਂ ਚਾਪੜ ਵਰਗੀ।
ਬਾਕੀ ਭਾਰ ਲੋਟ ਆ, ਇਹ ਗੱਲ ਦਿੰਦਾ ਨਹੀਂ।
ਠੀਕ। ਸੋ ਬੱਚਾ ਚਾਹੁੰਦਾ ਦੇਖ ਸਕਦੇ ਹੋ, ਧਾਰਾ ਪੈਦੇ ਮਾਰ ਕੇ ਮਾਰਦੀ ਵੀਰ ਧਾਰਾ ਇਹਨੂੰ। ਸੋ ਦੇਖੋ ਧਾਰਾਂ ਦੇਖੋ ਸਾਫ ਸੁਥਰੀਆਂ ਚੰਗੀਆਂ,
ਬਾਕੀ ਐ ਨੀ ਪੂਰੀ ਸੀਲ ਠੰਡੀ ਦੇਖੋ।
ਕੋਈ ਨਿਆਲਾ ਹੀ ਪਾਉਣ ਦੀ ਲੋੜ ਨਹੀਂ ਹਨਾ।
ਹਾਂ।
ਬਾਬਾ ਠੀਕ ਆ ਵੀ ਓਕੇ। ਸੋ ਧਾਰਾ ਵੀਰ ਨੇ ਮਾਰ ਕੇ ਦਿਖਾਤੀਆਂ। ਸੋ ਸਤਾਹਠ ਹਜ਼ਾਰ ਭਾ, ਤੋਕੜ ਗੱਭਣ, ਤਾਜੀ ਸੂਈ ਵੀ ਤੇ ਇੱਕ ਪਲੂਣ ਬੱਚੀ ਸੂਣ ਵਾਲੀ, ਚਾਰ ਨਗ ਵੀਰ ਦੇ ਦਿਖਾ ਦੇ। ਪਿੰਡ ਗੌਸਪੁਰਾ ਜਿਹਨੂੰ ਗੁਜਰਾਂਵਾਲਾ ਕਹਿੰਦੇ ਆ। ਚਾਰਾਂ ਨਗਾਂ ਚੋਂ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨੀ ਹੈ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।